ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਮੁਲਜ਼ਮ ਕਾਬੂ। ਡੀਐਸਪੀ ਸ਼ਾਹਕੋਟ ਨਰਿੰਦਰ ਸਿੰਘ ਔਜਲਾ ਦੀ ਅਗਵਾਈ ਅਤੇ ਐਸਐਚਓ ਸ਼ਾਹਕੋਟ ਇੰਸਪੈਕਟਰ ਯਾਦਵਿੰਦਰ ਸਿੰਘ ਦੀ ਦੇਖ ਰੇਖ ਹੇਠ ਪੁਲਿਸ ਪਾਰਟੀ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਮਾਡਲ ਥਾਣਾ ਸ਼ਾਹਕੋਟ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਐਸਐਚਓ ਇੰਸਪੈਕਟਰ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ 17 ਫਰਵਰੀ ਨੂੰ ਅਵਤਾਰ ਉਰਫ ਸੋਨੂ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਰੂਪੇਵਾਲ ਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਉਹ ਆਪਣੇ ਨਿੱਜੀ ਕੰਮ ਕਰਕੇ ਮਲਸੀਆਂ ਤੋਂ ਪਿੰਡ ਰੂਪੇਵਾਲ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਰਾਤ 8:30 ਵਜੇ ਜਦੋਂ ਉਹ ਮਰੋਕ ਮੁਰਗੀ ਫਾਰਮ ਮਲਸੀਆਂ ਨਜ਼ਦੀਕ ਪੁੱਜਾ ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਆਏ ਤਿੰਨ ਨੌਜਵਾਨ ਵਿੱਚੋਂ ਇੱਕ ਨੌਜਵਾਨ ਨੇ ਉਸ ਦੇ ਪੁੱਠਾ ਦਾਤਰ ਮਾਰ ਕੇ ਮੋਬਾਈਲ ਫੋਨ ਮਾਰਕਾ ਓਪੋ ਅਤੇ ਏਅਰਪੋਡ ਖੋਹ ਕੇ ਫਰਾਰ ਹੋ ਗਏ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਤਫਤੀਸ਼ ਦੌਰਾਨ ਮੁਕੱਦਮੇ ਵਿੱਚ ਦੋਸ਼ੀ ਸਮਾਇਲ ਪੁੱਤਰ ਅਮਰਜੀਤ ਸਿੰਘ ਵਾਸੀ ਸੀਚੇਵਾਲ ਥਾਣਾ ਲੋਹੀਆਂ, ਚੰਦਨ ਤੇ ਯੁਵਰਾਜ ਪੁੱਤਰ ਪਰਸ਼ੋਤਮ ਲਾਲ ਵਾਸੀ ਯੱਕੋਪੁਰ ਖੁਰਦ ਥਾਣਾ ਲੋਹੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਵਾਰਦਾਤ ਕਰਨ ਲਈ ਵਰਤਿਆ ਮੋਟਰਸਾਈਕਲ ਅਤੇ ਚੋਰੀ ਕੀਤਾ ਹੋਇਆ ਇੱਕ ਮੋਟਰਸਾਈਕਲ ਹੀਰੋ ਹਾਂਡਾ ਪੈਸ਼ਨ ਬਿਨਾਂ ਨੰਬਰੀ ਬਰਾਮਦ ਕੀਤੇ ਗਏ ਅਤੇ ਖੋਹ ਕੀਤੇ ਹੋਏ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀਕੇ ਸ਼ਾਹਕੋਟੀ ਦੀ ਖਾਸ ਰਿਪੋਰਟ।
ਇੱਕ ਕੰਪਲੇਂਟ ਦਰਜ ਹੋਈ ਸੀ 17/2 ਨੂੰ ਕਿ ਅਵਤਾਰ ਸਿੰਘ ਉਰਫ ਸੋਨੂ ਪੁੱਤਰ ਤਰਸੇਮ ਸਿੰਘ ਪਿੰਡ ਰੂਪੇਵਾਲ ਤੋਂ ਕਿ ਕੁਝ ਸਨੈਚਰਸ ਨੇ ਉਹਨਾਂ ਦਾ ਮੋਬਾਈਲ ਖੋਹ ਲਿਆ ਤੇ ਉਹਨਾਂ ਦੇ ਦਾਤਰ ਵਗੈਰਾ ਮਾਰੇ ਤੇ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਛੱਡ ਗਏ। ਤੇ ਕੁਝ ਦਿਨ ਉਹ ਬੰਦਾ ਵਿਚਾਰਾ ਜੇਰੇ ਇਲਾਜ ਰਿਹਾ ਤੇ ਸਟੇਟਮੈਂਟ ਨਹੀਂ ਦਿੱਤੀ ਉਹਨਾਂ ਆਣ ਕੇ, ਉਹਨੂੰ ਆਪਾਂ ਵੇਟ ਵੀ ਕਰਦੇ ਰਹੇ। ਉਸ ਤੋਂ ਬਾਅਦ ਜਦੋਂ ਉਹਨਾਂ ਆਪਣੀ ਸਟੇਟਮੈਂਟ ਦਿੱਤੀ ਤੇ ਫਿਰ ਆਪਾਂ ਪਰਚਾ ਲੌਂਚ ਕੀਤਾ ਅਨਨੋਨ ਦੇ ਉੱਤੇ। ਪਰ ਕੁਝ ਸਮੇਂ ਬਾਅਦ ਹੀ ਪਤਾ ਚੱਲਿਆ ਕਿ ਇਹ ਜਿਹੜੇ ਸਨੈਚਰ ਆਇਡੈਂਟੀਫਾਈ ਹੋ ਗਏ ਆ। ਸਨੈਚਰਸ ਨੂੰ ਅਸੀਂ ਆਪਣਾ ਟਰੈਪ ਲਾ ਕੇ ਮੌਕੇ ਤੋਂ ਫੜਿਆ ਜਾ ਕੇ, ਤਿੰਨ ਬੰਦੇ ਫੜੇ ਜਾ ਕੇ, ਜਿਨ੍ਹਾਂ ਦੇ ਵਿੱਚੋਂ ਸਮਾਈਲ ਪੁੱਤਰ ਅਮਰਜੀਤ, ਚੰਦਨ ਪੁੱਤਰ ਪੁਰਸ਼ੋਤਮ, ਯੁਵਰਾਜ ਪੁੱਤਰ ਪੁਰਸ਼ੋਤਮ ਵਾਸੀ ਜੱਕੋਪੁਰ ਦੇ ਰਹਿਣ ਵਾਲੇ। ਇਹਨਾਂ ਦਾ ਕੰਮ ਹੀ ਇਹੋ ਸੀ ਕਿ ਇਹ ਆਉਂਦੇ ਜਾਂਦੇ ਰਾਹਗੀਰ ਨੂੰ ਲੇਟ ਨਾਈਟ ਦਾਤਰ ਮਾਰ ਕੇ ਉਹਦਾ ਮੋਬਾਈਲ ਖੋਹ ਕੇ ਤੇ ਸਸਤੇ ਭਾਅ ਤੇ ਵੇਚ ਦਿੰਦੇ ਸੀ ਤੇ ਆਪਣਾ ਜੋ ਵੀ ਹੈ ਚਿੱਟਾ ਚੁੱਟਾ ਪੀ ਲੈਂਦੇ ਸੀ ਕਿਤੇ। ਇਸ ਕਰਕੇ ਹੁਣ ਇਹ ਗ੍ਰਿਫਤ ਦੇ ਵਿੱਚ ਆ ਗਏ ਆ। 2 ਦਿਨ ਦੀ ਪੁਲਿਸ ਰਿਮਾਂਡ ਲਈ ਹੈ। ਇਹਨਾਂ ਕੋਲ ਦੋ ਮੋਟਰਸਾਈਕਲ ਤੇ ਪੰਜ ਮੋਬਾਈਲ ਅਜੇ ਤੱਕ ਰਿਕਵਰ ਕਰ ਚੁੱਕੇ ਹਾਂ ਆਪਾਂ।
ਸਰ, ਪਹਿਲਾਂ ਵੀ ਇਹਨਾਂ ਤੇ ਕਿਸੇ ਦੇ ਮਾਮਲਾ ਦਰਜ ਹੈ?
ਹਾਂ, ਪਹਿਲਾ ਮਾਮਲਾ 379 ਬੀ ਥਾਣਾ ਲੋਹੀਆਂ ਦਾ ਹੈ। ਉਹਦੇ ਵਿੱਚ ਆਰਮਜ਼ ਐਕਟ ਵੀ ਲੱਗਾ ਹੋਇਆ, ਇਹਨਾਂ ਤੇ ਮਾਮਲਾ ਦਰਜ ਹੈ। ਉਹਦੇ ਵਿੱਚ ਇਹਨਾਂ ਕੋਲ ਇੱਕ ਅਸਲਾ ਬਰਾਮਦ ਹੋਇਆ ਹੈ ਜੋ ਕਿ ਅਜੇ ਜੇਰੇ ਟ੍ਰਾਇਲ ਹੈ।